ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਬੀਬੀ ਅਮਰਜੀਤ ਕੌਰ ਸਾਹੋਕੇ ਜਿੰਦਾਬਾਦ, ਅਜੇਪਾਲ ਸੰਧੂ ਨੈਸ਼ਨਲ ਕਾਂਗਰਸ ਜਿੰਦਾਬਾਦ,
ਜੋ ਕੈਂਡੀਡੇਟ ਨੇ
ਜਿੰਦਾਬਾਦ। National Congress, ਇੰਡੀਅਨ ਨੈਸ਼ਨਲ ਕਾਂਗਰਸ।
ਉਸ ਤੋਂ ਬਾਅਦ
ਸ਼ੇਰ ਸਿੰਘ ਆਜੋ।
ਉਹ ਆਪਣੇ
ਸਾਰੇ ਆਏ ਹੋਈ ਸਾਡੀ ਟੀਮ। ਮੈਂ ਐਸਸੀਐਲ ਕੋਆਰਡੀਨੇਟਰ ਪੰਜਾਬ ਤੇ ਸਾਡੇ ਕੁਲਦੀਪ ਸਿੰਘ ਜੀ ਵਾਇਸ, ਸਾਡੇ ਲੱਖਾ ਸਿੰਘ ਜੀ, ਲਖਵੀਰ ਸਿੰਘ ਲੱਖਾ, ਸਾਡੇ ਐਸਸੀਐਲ ਦੇ ਜ਼ਿਲ੍ਹਾ ਪ੍ਰਧਾਨ, ਸਾਡੇ ਬੱਬੂ ਰਵਾਲ, ਸਾਡੇ ਜ਼ਿਲ੍ਹਾ ਪ੍ਰਧਾਨ, ਬਹੁਤ ਸਤਿਕਾਰਯੋਗ ਸਾਡੇ ਪਵਨ ਜੀ ਗੋਲ ਜੀ, ਤੇ ਮੈਂ ਸਾਰਿਆਂ ਦਾ ਨਾਮ ਲਵਾਂ। ਮੇਰੇ ਨਾਲ ਆਈ ਹੋਈ ਟੀਮ ਸਾਡੀ ਬੀਬੀ ਬੌਲਾ ਜੀ, ਸਾਡੇ ਜਗਜੀਤ ਸਿੰਘ ਰਵਾਨਾ, ਜ਼ਿਲ੍ਹਾ ਪ੍ਰਧਾਨ ਫਰੀਦਕੋਟ।
ਪਾਰਲੀਮੈਂਟ ਬਣੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਾਰੀ ਸਵਾਲ ਕਰਦੇ ਆ ਵੀ ਤੁਸੀਂ ਵੀ ਇੱਕ ਵਿਅਕਤੀ ਨੂੰ ਲਿਆਏ ਸੀ। ਅਸੀਂ ਉਸ ਵਿਅਕਤੀ ਨੂੰ ਲੈ ਕੇ ਆਏ ਸਾਂ ਜਿਹੜਾ ਮੁਕੰਮਲ ਤੌਰ ਤੇ ਲੋਕ ਸੇਵਾ ਦੇ ਪਿੜ ਦੇ ਵਿੱਚ ਹਾਜ਼ਰ ਰਹੇ।
ਦੇਸ਼ ਦੇ ਲੋਕਾਂ ਲਈ ਇਹਦੀ ਕੀ ਮਹੱਤਤਾ ਤੁਹਾਨੂੰ ਦੱਸਿਆ। ਸਾਥੀਓ, ਮੈਂ ਉਹਨਾਂ ਤੋਂ ਵੱਖਰੀਆਂ ਗੱਲਾਂ ਕਰਨੀਆਂ ਚਾਹੂੰਗਾ। ਕੋਈ ਗੱਲ ਦੁਹਰਾਈਏ ਤਾਂ ਤੁਹਾਨੂੰ ਵੀ ਚੰਗੀ ਨਹੀਂ ਲੱਗਦੀ। ਦਾ ਨੌਜਵਾਨ ਹੁੰਦਾ, ਉਹ ਚੌਵੀ ਪੱਚੀ ਸਾਲ ਦਾ, ਤੇਈ ਸਾਲ ਦਾ ਜਾ ਕੇ ਗ੍ਰੈਜੂਏਟ ਹੁੰਦਾ ਤੇ ਅਠਾਈ ਉਨੱਤੀ ਤੀਹ ਸਾਲ ਤੋਂ ਬਾਅਦ ਜਿਹੜੀ ਏਜ ਆ ਉਹ ਬਾਹਰ ਹੋ ਜਾਂਦੀ ਹੈ, ਖਤਮ ਹੋ ਜਾਂਦੀ। ਉਹ ਵਿਚਾਰਾ ਪੰਜ ਸਾਲ ਪੇਪਰ ਲੀਕਾਂ 'ਚ ਕਰਿਆ।
ਸਰ, ਜਿਹੜਾ
ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ। ਮੈਂ ਤੁਹਾਡੇ ਧਿਆਨ 'ਚ ਇੱਕ ਗੱਲ ਲਿਆਉਣਾ, ਜਦੋਂ ਦੇਸ਼ ਆਜ਼ਾਦ ਹੋਇਆ ਬਹੁਤ ਘੱਟ ਸਾਧਨ ਹੀ ਨਹੀਂ ਸੀ, ਬਹੁਤ ਸੀਮਤ ਸਾਧਨ ਸੀ। ਉਦੋਂ ਕਾਂਗਰਸ ਪਾਰਟੀ ਨੇ ਲੋਕਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਸਰਕਾਰੀ ਅਦਾਰੇ ਖੜਾ ਕੀਤੇ। ਉਹਨਾਂ ਅਦਾਰਿਆਂ ਰਾਹੀਂ ਲੋਕਾਂ ਨੇ, ਕਿਸਾਨ ਨੇ, ਦੁਕਾਨਦਾਰ ਨੇ ਆਮ ਤੁਰਨ ਫਿਰਨ ਦੇ ਵਿੱਚ ਸਹੂਲਤਾਂ ਮਿਲੀਆਂ ਲੋਕਾਂ ਨੂੰ ਤੇ ਲੋਕਾਂ ਨੇ ਸਭ ਖੇਤਰਾਂ ਵਿੱਚ ਤਰੱਕੀ ਕੀਤੀ। ਉਹ ਤਰੱਕੀ ਯਾਫਤਾ ਮੁਲਕ ਇਹਨਾਂ ਵਿਰੋਧੀ ਪਾਰਟੀਆਂ ਨੇ ਜਦੋਂ ਸੱਤਾ ਜਦੋਂ ਜਦੋਂ ਸੱਤਾ 'ਚ ਆਏ ਆ, ਉਹਨੀਆਂ ਚੀਜ਼ਾਂ ਵੇਚਣੀਆਂ ਸ਼ੁਰੂ ਕਰਤੀਆਂ। ਇਹ ਤਾਂ ਕਹਿੰਦੇ ਨੇ ਪਚਵੰਜਾ ਸਾਲਾਂ 'ਚ, ਸੱਤਰਾਂ ਸਾਲਾਂ 'ਚ ਕਾਂਗਰਸ ਨੇ ਸੱਠਾਂ ਸਾਲਾਂ 'ਚ ਕੀਤਾ ਕੀ? ਮੈਂ ਕਹਿੰਦਾ ਜੋ ਅਸੀਂ ਕੀਤਾ, ਜੋ ਬਣਾਇਆ, ਇਹਨਾਂ ਨੇ ਉਹਨੂੰ ਵੇਚਣਾ ਸ਼ੁਰੂ ਕਰ ਦਿੱਤਾ।
ਤੇਰਾਂ ਸੀਟਾਂ ਤੋਂ ਲੈ ਤੇਰਾਂ ਸੀਟਾਂ ਦੇ ਵਿੱਚ ਕਿੰਨੀਆਂ ਸੋਚਦੇ ਹੋ ਜੀ ਆਪਣੀਆਂ ਸੀਟਾਂ?
ਇਹ ਤਾਂ ਤੁਹਾਡੇ ਤੁਹਾਡੀ ਵੀ ਇੱਕ ਵੋਟ ਆ। ਮੈਨੂੰ ਉਮੀਦ ਆ ਵੀ ਤੁਹਾਡੀ ਵੋਟ ਕਾਂਗਰਸ ਪਾਰਟੀ ਪਊਗੀ। ਜੋ ਪੈ ਗਈ, ਕਾਂਗਰਸ ਪਾਰਟੀ ਜਿੱਤੂ।
ਚੋਣ ਕਮਾਂਡ ਅ, ਕੋਟਕਪੂਰੇ ਤੋਂ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅਮਰਜੀਤ ਕੌਰ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ।
ਬਹੁਤ ਉਤਸ਼ਾਹ ਹੈ ਲੋਕਾਂ 'ਚ। ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਸਾਡਾ ਤੇਰਾਂ ਦੀਆਂ ਤੇਰਾਂ ਸੀਟਾਂ ਵਾਲਾ ਵਾਅਦਾ ਰਾਜਾ ਅ, ਰਾਜਾ ਵੜਿੰਗ ਜੀ ਕਰਕੇ ਇਹ ਸਾਡਾ ਪੂਰਾ ਹੋਊਗਾ, ਬੇਫਿਕਰ ਹੋ ਜਾਓ।
ਤੁਹਾਡੇ ਤੇ ਦੋਸ਼ ਲੱਗ ਰਿਹਾ ਕਿ ਅਕਾਲੀ ਲੀਡਰ ਨੂੰ ਕਾਂਗਰਸ ਦੀ ਵੋਟ ਦਿੱਤੀ ਗਈ ਹੈ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਇਹ ਹਾਈ ਕਮਾਂਡ ਦਾ ਫੈਸਲਾ ਹੈ। ਉਹ ਜਿਹੜੇ ਕਾਂਗਰਸ ਦੀ ਟਿਕਟ ਮੰਗਦੇ, ਉਹ ਵੀ ਪਹਿਲਾਂ ਅਕਾਲੀ ਦਲ।
ਅਗਰ ਐਮਪੀ ਦੀ ਇਲੈਕਸ਼ਨ ਜਿੱਤਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜਾ ਅਹਿਮ ਕੰਮ ਕੀ ਕਰੋਗੇ ਜੀ?
ਤੇ ਉਹ ਕਹਿ ਨਾਲੇ
ਇਹ ਜੀ ਮੇਰਾ ਜਿਹੜਾ ਅਹਿਮ ਕੰਮ ਹੈ, ਮੇਰੇ ਮੈਂ ਤਿੰਨ ਚੀਜ਼ਾਂ ਤੇ ਫੋਕਸ ਕਰੂੰਗੀ, ਐਜੂਕੇਸ਼ਨ, ਹੈਲਥ ਤੇ ਜੌਬ ਸੈਕਟਰ।
ਜਿਵੇਂ ਤੁਸੀਂ ਸਪੀਚ ਦੇ ਵਿੱਚ ਕਿਹਾ ਸੀ ਕਿ ਲੇਡੀਜ਼ ਸੇਫ ਨਹੀਂ ਹੈਗੇ, ਜੇਕਰ ਆਪਣੀ ਐਮਪੀ ਦੀ ਇਲੈਕਸ਼ਨ ਤੁਸੀਂ ਟਿਕਟ ਲੈਂਦੇ ਹੋ ਤਾਂ ਕੀ ਲੇਡੀਜ਼ ਨੂੰ ਹੱਕ ਮਿਲੂਗਾ ਜੀ?
ਹਾਂਜੀ, ਮਿਲੂਗਾ, ਜ਼ਰੂਰ ਮਿਲੂਗਾ।
ਜੀ, ਤੇ ਨਸ਼ੇ
ਪਹਿਲਾਂ ਸੀਗਾ, ਕਾਂਗਰਸ ਨੇ ਕਿੰਨਾ ਸਾਡਾ ਜਿਹੜਾ ਸਮਾਜ ਸੀ ਕਿੰਨਾ ਵਧੀਆ, ਲੇਡੀਜ਼ ਰਾਤਾਂ ਨੂੰ ਵੀ ਕੰਮ ਕਰਦੀਆਂ ਸੀ, ਔਰ ਹੁਣ ਤਾਂ ਦਿਨ ਦਿਹਾੜੇ ਨਹੀਂ ਨਿਕਲ ਸਕਦੀਆਂ ਲੇਡੀਜ਼, ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ।
ਜੋ ਕਾਂਗਰਸ
ਵਿਰੋਧੀ ਧਿਰ ਵੱਲੋਂ ਕਹੀ ਜਾ
ਉਹਨਾਂ ਨੇ ਨਹੀਂ ਦਿੱਤੀ ਆ, ਉਹਨਾਂ ਦਾ ਫੈਸਲਾ ਹੈ, ਮੈਂ ਕੀ ਕਹਿ ਸਕਦੀ, ਇਹ ਤਾਂ ਉਹਨਾਂ ਨੇ ਦੇਖਣਾ ਸੀ ਦੇਣੀ ਹੈ।
ਵਿਰੋਧੀ ਧਿਰ ਵੱਲੋਂ ਕਹੀ ਜਾ ਕਿਹਾ ਜਾ ਰਿਹਾ ਕਿ ਵਿਦੇਸ਼ ਦੇ ਤੁਸੀਂ ਪੀਆਰ ਹੋ, ਬਾਅਦ 'ਚ ਤੁਸੀਂ ਇੱਥੇ ਰਹਿਣੇ ਨਹੀਂਗਾ।
ਨਾ ਨਾ, ਮੇਰੇ ਕੋਲੇ ਕੋਈ ਪੀਆਰ ਨਹੀਂ, ਐਜ਼ ਏ ਮਦਰ ਮੈਂ ਮਾਂ ਹੈ, ਮੇਰੇ ਬੱਚੇ ਬਾਹਰ ਰਹਿੰਦੇ ਆ, ਮੇਰਾ ਮੇਰਾ ਵੀ ਮੈਂ ਵੀ ਆਪਦੇ ਬੱਚੇ ਦੇਖਣੇ।
ਇੱਕ ਜੀ ਇੱਕ ਅਹਿਮ ਸਵਾਲ ਇੱਕ ਅਹਿਮ ਸਵਾਲ ਹੈਗਾ ਨਸ਼ਿਆਂ ਨੂੰ ਲੈ ਕੇ, ਜੇਕਰ ਆਪਣੀ ਸਰਕਾਰ ਆਉਂਦੀ ਹੈ ਤਾਂ ਨਸ਼ਿਆਂ ਤੇ ਕੀ ਕਦਮ ਚੁੱਕੇ ਜਾਣਗੇ ਜੀ?
ਨਸ਼ੇ ਜਿਹੜੇ ਆ ਉਹ ਬੰਦ ਕਰਾਵਾਂਗੇ ਸਾਡੀ ਸਰਕਾਰ ਨੇ ਕਿਹਾ ਵੀ ਨਸ਼ੇ ਬੰਦ ਕਰਾਵਾਂਗੇ, ਜਿਵੇਂ ਅੱਗੇ ਨਹੀਂ ਸੀ ਹੁੰਦੇ ਨਾ, ਹੁਣ ਜ਼ਿਆਦਾ ਵੱਧ ਗਏ ਆ, ਬਹੁਤ ਜ਼ਿਆਦਾ।
ਜੀ।
ਹਰ ਘਰ ਵਿੱਚ ਬੱਚਾ ਨਸ਼ਾ ਕਰ ਰਿਹਾ, ਹਰ ਘਰ।
ਇਹ ਹਰ ਇੱਕ ਸਰਕਾਰ ਕਹਿੰਦੀ ਹੈ ਮੈਡਮ, ਇਹ ਹਰ ਇੱਕ
ਪਰਮਿੰਦਰ ਡਿੰਪਲ ਵੱਲੋਂ ਕਿਹਾ ਜਾ ਰਿਹਾ ਕਿ ਅਕਾਲੀ ਲੀਡਰ ਨੂੰ ਟਿਕਟ ਦੇ ਦਿੱਤੀ ਹੈ, ਕੀ ਲੱਗਦਾ ਕਿ
ਉਹ ਵੀ ਅਕਾਲੀ ਦਲ 'ਚ ਹੀ ਸੀਗਾ, ਉਹ ਵੀ ਅਕਾਲੀ ਦਲ 'ਚ ਇੱਧਰ ਆਇਆ।
ਮੈਂ ਸਮਝਦਾ ਕਿ ਜੀ ਕੇਵਲ ਨਾਰੀ ਸ਼ਕਤੀ ਦੀ ਸਾਰੀ ਪਾਰਟੀਆਂ ਆਪ ਦੇ ਮੈਨੀਫੈਸਟੋ 'ਚ ਗੱਲ ਕਰਦੀਆਂ,
ਸੂਰਜ ਲੋਗੋ ਥੱਲੇ ਕਰੀ। ਬਾਈ ਜੀ ਪਿੱਛੇ ਰਹੋ ਯਾਰ, ਬਾਈ ਪਿੱਛੇ ਰਹੋ ਮਾੜਾ ਜਿਹਾ। ਠੀਕ ਹੈ।
ਵੂਮਨ ਰਿਜ਼ਰਵੇਸ਼ਨ ਦੀ ਗੱਲ ਕਰਦੀਆਂ, ਲੇਕਿਨ ਕਿਸੇ ਵੀ ਪਾਰਟੀ ਨੇ, ਬਾਦਲ ਸਾਹਿਬ ਦੀ ਪਾਰਟੀ ਨੇ ਆਪ ਦੀ ਧਰਮਪਤਨੀ ਨੂੰ ਟਿਕਟ ਦੇ ਕੇ ਵੂਮਨ ਰਿਜ਼ਰਵੇਸ਼ਨ ਮੁਕੰਮਲ ਕਰ ਲਈ ਹੈ, ਯਾਨੀ ਕਿ ਇੱਕ ਔਰਤ।
ਉੱਚਾ ਕਰ ਲਾ,
ਸੋ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਤੇਰਾਂ ਚੋਂ ਇੱਕ ਵੀ ਟਿਕਟ ਕਿਸੇ ਔਰਤ ਨੂੰ ਨਹੀਂ ਦਿੱਤੀ।
ਫਰੇਮ ਖੁੱਲਾ ਰੱਖ ਲੈ,
ਸਾਡੀ ਪਾਰਟੀ ਨੇ ਹੁਣ ਤੱਕ ਅਸੀਂ ਸੱਤ ਕੇ ਅੱਠ ਟਿਕਟਾਂ ਵੰਡੀਆਂ, ਉਹਦੇ ਵਿੱਚੋਂ ਦੋ ਟਿਕਟਾਂ ਅਗਰ ਐਵਰੇਜ ਬਣਾਈਏ ਤਾਂ ਅਠਾਈ ਪਰਸੈਂਟ ਅਸੀਂ ਔਰਤਾਂ ਨੂੰ ਹਿੱਸੇਦਾਰੀ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਦਿੱਤੀ ਹੈ। ਤੇ ਭਾਜਪਾ ਨੇ ਵੀ ਹੁਣ ਤੱਕ ਇੱਕ ਲੇਡੀਜ਼ ਨੂੰ ਮੈਦਾਨ ਦੇ ਵਿੱਚ ਉਤਾਰਿਆ, ਜਾਣੀ ਕਿ ਇਸ ਕੰਮ ਦੇ ਵਿੱਚ ਵੀ ਪਹਿਲ ਕਦਮੀ ਔਰ ਇੱਕ ਔਰਤ ਹੋਣਾ ਔਰ ਦੂਜਾ ਇੱਕ ਪੜ੍ਹੇ ਲਿਖਿਆ ਜਿਨ੍ਹਾਂ ਨੇ ਬਤੌਰ ਅਧਿਆਪਕ ਮੋਗੇ ਦੇ ਵਿੱਚ ਬਾਰਾਂ ਸਾਲ ਲੋਕਾਂ ਨੂੰ ਪੜ੍ਹਾਉਣ ਦਾ, ਬੱਚਿਆਂ ਨੂੰ ਕੰਮ ਕੀਤਾ। ਫਿਰ ਤੀਸਰਾ ਜਿਹੜਾ ਪੁਆਇੰਟ ਹੈ ਕਿ ਉਹ ਇੱਥੋਂ ਦੇ ਲੋਕਲ, ਇੱਥੇ ਹੀ ਪੇਕੇ, ਇੱਥੇ ਹੀ ਸਹੁਰੇ, ਬਾਕੀ ਸਾਰੇ ਉਮੀਦਵਾਰ ਬਾਹਰਲੇ ਆ, ਕਿਉਂਕਿ ਆਮ ਲੋਕਾਂ ਦੀ ਇਹ ਉਮੀਦ ਹੁੰਦੀ ਹੈ ਕਿ ਬਾਹਰਲਾ ਵਿਅਕਤੀ ਮੁੜ ਕੇ ਫਿਰ ਰਹਿੰਦਾ ਨਹੀਂ।
ਲੋਗੋ ਥੱਲੇ ਕਰ ਲੈ ਯਾਰ।
ਸੋ ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਵੂਮਨ ਰਿਪਰੈਜ਼ੈਂਟੇਸ਼ਨ ਦਾ ਵੀ ਖਿਆਲ ਰੱਖਿਆ ਤੇ ਨਾਲ ਨਾਲ ਲੋਕਲ ਕੈਂਡੀਡੇਟ ਦਾ ਵੀ।
ਸੀਟ ਸਾਹਿਬ ਨੂੰ ਕਿਉਂ ਡਿਲੇ ਕਰਨ ਦਾ ਕਾਰਨ ਕੀ ਹੋ ਸਕਦਾ ਹੈ ਸਰ? ਸੀਟ ਡਿਲੇ ਕਰਨ ਦਾ ਕਾਰਨ ਕੀ ਹੈ?
ਕਿਹੜਾ ਡਿਲੇ?
ਜਿਹੜਾ ਟਾਈਮ ਇਹਨਾਂ ਲੱਗਿਆ ਹੈ, ਇਹਦਾ ਕਾਰਨ ਕੀ ਹੈ?
ਹੁਣ ਇਹ ਇਹਦਾ ਕਾਰਨ ਅਸੀਂ ਪਾਰਟੀ ਵਾਲੇ ਥੋੜੀ ਦੱਸਦੇ ਹਾਂ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ,
ਡਿਲੇ ਨਾ ਨਾ ਨਾ, ਇਹ ਕੋਈ ਸਵਾਲ ਹੀ ਨਹੀਂ ਹੈ ਤੁਹਾਡਾ।
ਵੜਿੰਗ ਸਾਹਿਬ, ਬਲਕੌਰ ਸਿੰਘ
ਡਿਲੇ ਡਿਲੇ ਹੋਇਆ ਨਹੀਂ ਹੋਇਆ, ਪਰ ਤੁਹਾਨੂੰ ਅਸੀਂ ਆਪਦੇ ਉਮੀਦਵਾਰ ਐਲਾਨੀ। ਹਜੇ ਤਾਂ ਸਾਰੀਆਂ ਪਾਰਟੀਆਂ ਨੇ ਬੀਜੇਪੀ ਨੇ ਵੀ ਔਰ ਅਕਾਲੀ ਦਲ ਨੇ ਵੀ ਆਪਦੇ ਪੂਰਨ
ਵੜਿੰਗ ਸਾਹਿਬ,
ਇੱਕ ਮਿੰਟ, ਮੈਂ ਪੁੱਛਦਾ।
ਕੈਂਡੀਡੇਟ ਨਹੀਂ ਉਤਾਰੇ।
ਵੜਿੰਗ ਸਾਹਿਬ, ਬਲਕੌਰ ਸਿੰਘ ਜੀ ਨੂੰ ਅਹ, ਸੁਣਿਆ ਵੀ ਟਿਕਟ ਦੇ ਰਿਹਾ ਸਿੱਧੂ ਸਾਹਿਬ ਨੂੰ, ਅਹ, ਕੀ ਹੈ, ਸਹੀ ਹੈ?
ਹਾਂਜੀ,
ਬਲਕੌਰ ਸਿੰਘ ਸਿੱਧੂ ਨੂੰ ਵੀ ਅਹ, ਕਾਂਗਰਸ ਪਾਰਟੀ ਇਲੈਕਸ਼ਨ ਲੜਾ ਰਹੇ ਹੈ, ਟਿਕਟ ਦੇ ਕੇ।
ਨਹੀਂ ਦੇਖੋ, ਸਰਦਾਰ ਬਲਕੌਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਸਾਡੇ ਪਰਿਵਾਰਕ ਸੰਬੰਧ ਨੇ ਉਹਨਾਂ। ਅਸੀਂ ਉਹਨਾਂ ਨੂੰ ਪਹਿਲਾਂ ਇਹ ਪੁੱਛਿਆ ਸੀਗਾ ਕਿਉਂਕਿ ਸਾਡਾ ਫਰਜ਼ ਬਣਦਾ ਹੈ, ਉਹ ਸਾਨੂੰ ਬਹੁਤ ਪਿਆਰ ਕਰਦੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੇ ਉਦੋਂ ਨਾ ਕਰ ਦਿੱਤੀ ਸੀ ਕਿ ਮੈਂ ਚੁਣਾਵ ਨਹੀਂ ਲੜਾਂਗਾ।
ਮੁਹੰਮਦ ਸਦੀਕ ਜੀ ਨੇ ਮਨਾ ਕਰਤਾ ਵੀ ਮੈਂ ਇੱਥੇ ਕੈਂਪੇਨ ਨਹੀਂ ਕਰਾਂਗਾ, ਕਿਤੇ ਨਾਰਾਜ਼ਗੀ ਚੱਲ ਰਹੀ
ਪ੍ਰਧਾਨ ਜੀ, ਕਿੰਨੀਆਂ ਸੀਟਾਂ ਜਿੱਤੋਗੇ?
ਕਿਹਨਾਂ ਨੇ?
ਹੈ ਮੁਹੰਮਦ ਸਦੀਕ ਜੀ ਨੇ।
ਸਦੀਕ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ। ਤੁਹਾਨੂੰ ਮਨਾ ਕੀਤਾ,
ਉਹਨਾਂ ਦਾ
ਤੁਹਾਨੂੰ ਮਨਾ ਕੀਤਾ ਹੈ।
ਬਿਆਨ ਆਇਆ ਜੀ।
ਸਦੀਕ ਸਦੀਕ ਸਾਹਿਬ ਦੀ ਤੁਸੀਂ
ਸੋ ਮੇਰੀ ਬੇਨਤੀ ਹੈ ਪੱਤਰ ਮੇਰੀ ਬੇਨਤੀ ਹੈ ਪੱਤਰਕਾਰ ਸਾਥੀ ਜਿਹੜੇ ਆ ਬਹੁਤ ਚੰਗੇ ਲੋਕ ਹੁੰਦੇ ਆ,
ਅੱਜ ਵੀ ਤਾਂ ਗੈਰ ਹਾਜ਼ਰੀ ਹੈ ਉਹਨਾਂ ਦੀ।
ਤੁਸੀਂ ਸਦੀਕ ਸਾਹਿਬ ਦੀ ਸਿਫਾਰਿਸ਼ ਕੀਤੀ ਸੀ,
ਆਪਣੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੇ ਆਪ ਅੰਦਾਜ਼ਾ ਲਾ ਲੈਂਦੇ ਆ ਤੇ ਕਈ ਵਾਰੀ ਸਵੇਰ ਮੂੰਹ ਹੱਥ ਧੋਂਦੇ ਹੀ ਕਹਿ ਦਿੰਦੇ ਆ ਕਿ ਸਾਨੂੰ ਇਹ ਇਨਫੋਰਮੇਸ਼ਨ ਆਈ ਹੈ। ਉਹ ਇਨਫੋਰਮੇਸ਼ਨ ਨਹੀਂ ਆਈ ਹੁੰਦੀ, ਚਾਹ ਪੀਂਦਿਆਂ ਸਾਰ ਆਈਡੀਆ ਆਇਆ ਹੁੰਦਾ ਹੈ। ਸਦੀਕ ਸਾਹਿਬ ਨੇ ਕਿਸੇ ਨੂੰ ਨਹੀਂ ਕਿਹਾ ਵੀ ਮੈਂ ਪ੍ਰਚਾਰ ਨਹੀਂ ਕਰੂੰਗਾ। ਸਦੀਕ ਸਾਹਿਬ ਪਾਰਟੀ ਦੇ ਬਹੁਤ ਮਹੱਤਵਪੂਰਨ ਲੀਡਰ ਨੇ, ਜਲਦ ਤੁਹਾਨੂੰ ਸਦੀਕ ਸਾਹਿਬ ਪ੍ਰਚਾਰ ਕਰਦੇ ਦਿਖਣਗੇ।
ਹਾਈ ਕਮਾਂਡ ਨੂੰ ਤੁਸੀਂ ਸਿਫਾਰਿਸ਼ ਕੀਤੀ ਸੀ ਸਦੀਕ ਸਾਹਿਬ ਦੀ, ਫਿਰ ਵੀ ਉਹ ਜਿਹੜੇ ਹੈ ਉਹਨਾਂ ਨੇ ਨਹੀਂ ਟਿਕਟ ਦਿੱਤੀ।
ਬਿਲਕੁਲ ਸਦੀਕ ਸਾਹਿਬ ਦੀ ਮੈਂ ਸਿਫਾਰਿਸ਼ ਕੀਤੀ ਸੀ। ਬਹੁਤ ਸਾਰੇ ਪਹਿਲੂ ਵੇਖੇ ਜਾਂਦੇ ਨੇ ਜਦੋਂ ਅਸੀਂ ਟਿਕਟ ਦਿੰਦੇ ਹਾਂ, ਬਹੁਤ ਸਾਰੀਆਂ ਗੱਲਾਂ ਦੇਖੀਆਂ ਜਾਂਦੀਆਂ, ਕਾਸਟ
ਹਾਂਜੀ, ਪਰਮਿੰਦਰ ਸਿੰਘ
ਪ੍ਰਧਾਨ ਜੀ, ਕਿੰਨੀਆਂ ਸੀਟਾਂ ਜਿੱਤੋਗੇ?
ਕੰਬੀਨੇਸ਼ਨ। ਸੋ ਸਦੀਕ ਸਾਹਿਬ ਅੱਜ ਨਹੀਂ ਟਿਕਟ ਮਿਲੀ ਤਾਂ ਅਗਾਂਹ ਨੂੰ ਕਿਤੇ ਮਿਲ ਜਾਏਗੀ।
ਕਿੰਨੀਆਂ ਸੀਟਾਂ ਜਿੱਤੋਗੇ?
ਕੋਈ ਦੇਖੋ ਗੱਲ ਇਹ ਹੈ, ਮੈਂ ਮਾਨ ਸਾਹਿਬਾਂ ਨੂੰ ਤੇਰਾਂ ਜ਼ੀਰੋ ਜ਼ੀਰੋ ਤੇਰਾਂ ਨਹੀਂ ਕਹਿੰਦਾ, ਨਾ ਮੈਂ ਸੁਖਬੀਰ ਸਿੰਘ ਬਾਦਲ ਸਾਹਿਬਾਂ ਨੂੰ ਪੱਚੀ ਸਾਲ ਰਾਜ ਕਰਾਂਗਾ ਕਹਿਣਾ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਪਾਣੀ ਵਾਲੀ ਹਜੇ ਬੱਸ ਲੋਕ ਉਡੀਕਦੇ ਫਿਰਦੇ ਆ, ਪਾਣੀ ਤੋਂ ਨਿਕਲ ਕੇ ਸੜਕ ਤੇ ਚੱਲੂਗੀ। ਇਹਨਾਂ ਚੋਣਾਂ 'ਚ ਹੋ ਸਕਦਾ ਸੁਖਬੀਰ ਜੀ ਇਹ ਕਹਿ ਦੇਣ ਕਿ ਉਹ ਜਿਹੜੀ ਬੱਸ ਹੈ ਪਾਣੀ ਤੋਂ ਚੱਲ ਕੇ ਸੜਕ ਤੇ ਚੱਲੂਗੀ, ਫਿਰ ਅਸਮਾਨ 'ਚ ਉੱਡੂਗੀ। ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹਣਾ ਹੈ, ਕਾਂਗਰਸ ਪਾਰਟੀ ਸਭ ਤੋਂ ਵੱਧ ਸੀਟਾਂ ਪੰਜਾਬ 'ਚ ਜਿੱਤੇਗੀ, ਸਭ ਤੋਂ ਵੱਧ ਵੋਟ ਪਰਸੈਂਟੇਜ ਕਾਂਗਰਸ ਪਾਰਟੀ ਦਾ ਇਹਨਾਂ ਲੋਕ ਸਭਾ 'ਚ ਹੋਏਗਾ ਔਰ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਚੋਣਾਂ 'ਚ।
ਪਰਮਿੰਦਰ ਡਿੰਪਲ ਦੀ ਵਿਰੋਧਤਾ ਕਿਵੇਂ ਦੇਖਦੇ ਹੋ ਤੁਸੀਂ? ਉਹ ਵਿਰੋਧ ਕਰ ਰਹੇ ਜੀ,
ਵਿਰੋਧ ਕਰੇਗਾ ਹੀ ਨਹੀਂ ਡਿੰਪਲ। ਡਿੰਪਲ ਪਤਾ ਕੌਣ ਹੈ?
ਉਹ ਸ਼ਰੇਆਮ ਉਹ ਉਹ ਵੀਡੀਓ ਪਾ ਰਹੇ ਆ ਜੀ, ਉਹਦੇ ਫੇਸਬੁੱਕ ਤੇ ਪਾ ਰਹੇ ਆ ਕਿ
ਕੌਣ ਹੈ ਉਹ ਯਾਰ? ਉਹ ਸੁਣੋ ਜਨਾਬ, ਸੁਣੋ,
ਉਹ ਕਹਿੰਦੇ ਕਿ ਅਕਾਲੀ ਲੀਡਰ ਜਿਹੜਾ ਕਾਂਗਰਸ ਦੇ ਵਿੱਚ ਆਇਆ ਸੀ ਉਹਨੂੰ ਟਿਕਟ ਦੇ ਦਿੱਤੀ।
ਕਈ ਵਾਰੀ ਸਕਾ ਭਰਾ ਵੀ ਰਾਤ ਨੂੰ ਗੁੱਸੇ ਹੋ ਜਾਂਦਾ ਹੈ। ਉਹ ਸਾਡਾ ਭਰਾ ਹੈ, ਛੋਟਾ ਵੀਰ ਹੈ, ਉਹਦਾ ਗੁੱਸਾ ਜਾਇਜ਼ ਹੈ। ਜ਼ਰੂਰੀ ਨਹੀਂ ਪਿਓ ਪੁੱਤ ਦਾ ਰਾਤ ਨੂੰ ਰੌਲਾ ਪੈ ਜਾਂਦਾ, ਕਿਉਂਕਿ ਪੁੱਤ ਕੋਈ ਚੀਜ਼ ਦੀ ਡਿਮਾਂਡ ਕਰਦਾ ਹੁੰਦਾ, ਪਿਓ ਨਹੀਂ ਪੂਰੀ ਕਰ ਸਕਦਾ।
ਤੁਹਾਡੇ ਕੈਂਡੀਡੇਟ ਤੇ ਵੀ ਦੋਸ਼ ਲੱਗਦੇ ਪਏ ਕਿ
ਯਾਰ ਸੁਣਦਾ ਤਾਂ ਹੈ ਨਹੀਂ ਬਾਈ, ਮੈਂ ਤੈਨੂੰ ਜਵਾਬ ਨਹੀਂ ਦੇਣਾ।
ਜੀ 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 ਬੋਲੋ ਬੋਲੋ ਬੋਲੋ।
ਸਵਾਲ ਪੂਰਾ ਹੋਣ ਤੋਂ ਪਹਿਲੇ ਹੀ ਆਨਸਰ।
ਜੀ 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 ਬੋਲੋ ਬੋਲੋ।
ਕਈ ਵਾਰੀ ਨਾਰਾਜ਼ਗੀ ਹੋ ਜਾਂਦੀ ਆ, ਸੋ ਸਵੇਰ ਪਿਓ ਪੁੱਤ ਇਕੱਠੇ ਹੋ ਜਾਂਦੇ ਆ। ਸੋ ਮੇਰੀ ਇਹ ਬੇਨਤੀ ਹੈ, ਪਰਮਿੰਦਰ ਡਿੰਪਲ ਸਾਡਾ ਬੱਚਾ ਹੈ, ਸਾਡਾ ਭਰਾ ਹੈ ਔਰ ਮਹੱਤਵਪੂਰਨ ਲੀਡਰ ਹੈ, ਅਗਲੀ ਵਾਰੀ ਐਮਐਲਏ ਲੜੇਗਾ।